ਮਸ਼ਹੂਰ ਪੰਜਾਬੀ ਗਾਇਕ ਕੰਵਰ ਗਰੇਵਾਲ ਇੰਨੀ ਦਿਨੀ ਅਮਰੀਕਾ ਫੇਰੀ ਤੇ ਨੇ ਅਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਕਰ ਰਹੇ ਨੇ, ਜਿਸ ਦਾ ਇੱਕ ਸ਼ੋਅ ਫਰਿਜ਼ਨੋ ਦੇ ਵਿੱਚ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਵੱਲੋਂ ਵੀ ਕਰਵਾਇਆ ਗਿਆ, ਜਿੱਥੇ ਖੂਬ ਰੌਣਕਾਂ ਲੱਗੀਆਂ। ਪੰਜਾਬੀ ਕਲਚਰ ਐਸੋਸੀਏਸ਼ਨ ਦੇ ਵੱਲੋਂ ਸੈਂਟਰਲ ਹਾਈ ਸਕੂਲ ਦੇ ਆਡੀਟੋਰੀਅਮ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਕੰਵਰ ਗਰੇਵਾਲ ਦਾ ਸ਼ਾਨਦਾਰ ਸ਼ੋਅ ਕਰਵਾਇਆ ਗਿਆ, ਜਿਸ ਨੇ ਦਰਸ਼ਕਾਂ ਦੇ ਦਿਲ ਜਿੱਤ ਲਏ। ਹਾਲ ਦਰਸ਼ਕਾਂ ਦੇ ਨਾਲ ਖਚਾਖਚ ਭਰਿਆ ਹੋਇਆ ਸੀ ਅਤੇ ਤਿੰਨ ਘੰਟਿਆਂ ਤੋਂ ਵੱਧ ਚੱਲੇ ਇਸ ਪ੍ਰੋਗਰਾਮ ਨੇ ਲੋਕਾਂ ਨੂੰ ਰੂਹਾਨੀ ਸੰਗੀਤ ਦੀ ਯਾਤਰਾ ਕਰਵਾ ਦਿੱਤੀ। ਇਸ ਮੌਕੇ ਪ੍ਰਮੋਟਰ ਬਲਵਿੰਦਰ ਸਿੰਘ ਬਾਜਵਾ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਜੋਤ ਰਣਜੀਤ ਕੌਰ ਹੁਣਾਂ ਦੇ ਵੱਲੋਂ ਸਟੇਜ ਸੰਚਾਲਨ ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਕੀਤਾ ਗਿਆ।
ਇੱਕ ਵਾਰ ਅਨਮੋਲ ਵਿਰਕ ਵਾਸਤੇ। ਸੋ ਇੱਕ ਵਾਰ ਫਿਰ ਸਾਡੇ ਪਲੈਟੀਨਮ ਸਪਾਂਸਰ ਦਾ ਧੰਨਵਾਦ ਕਰਦੇ ਹਾਂ, ਇੰਦਰ ਰਾਜ ਸਿੰਘ ਜੀ, ਸਿੰਘ ਲਾਅ ਫਰਮ ਬੇਕਰਸਫੀਲਡ ਤੋਂ ਸਾਡੇ ਸਾਹਮਣੇ ਬਿਰਾਜਮਾਨ ਆ। ਅਮਨਦੀਪ ਸਿੰਘ ਜੀ ਕਾਰਪੋਰੇਸ਼ਨ, ਉਹਨਾਂ ਦੇ ਵੱਲੋਂ ਬੜਾ ਵਧੀਆ, ਬੜਾ ਸੋਹਣਾ ਸਹਿਯੋਗ ਇਸ ਪ੍ਰੋਗਰਾਮ ਲਈ ਦਿੱਤਾ ਗਿਆ। ਸੋ ਪੀਸੀਏ, ਪੰਜਾਬੀ ਕਲਚਰਲ ਐਸੋਸੀਏਸ਼ਨ, ਵੀਹ ਸਾਲਾਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਇਸ ਆਰਗੇਨਾਈਜੇਸ਼ਨ ਨੂੰ, ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ।
ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਪੀਸੀਏ ਫ੍ਰੈਜ਼ਨੋ ਦੇ ਮੋਢੀ ਮੈਂਬਰ ਸੁਖਬੀਰ ਸਿੰਘ ਪੰਡਾਲ ਨੇ ਆਏ ਮਹਿਮਾਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਅਤੇ ਪੀਸੀਏ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਪਿਛਲੇ ਡੇਢ ਦਹਾਕੇ ਤੋਂ ਪੀਸੀਏ ਲੋਕ ਸੇਵਾ ਦੇ ਕੰਮਾਂ ਦੇ ਵਿੱਚ ਅੱਗੇ ਰਹੀ ਹੈ।
ਜਿਹੜੀ ਪੰਜਾਬੀ ਕਲਚਰਲ ਐਸੋਸੀਏਸ਼ਨ ਆ, ਉਹ ਤੁਹਾਡੇ ਪੈਸੇ ਜਿਹੜੇ ਤੁਸੀਂ ਦਿੰਦੇ ਹੋ ਤੇ ਅਸੀਂ ਆਪਣੇ ਕੋਲੋਂ ਪਾ ਕੇ ਤੇ ਅਸੀਂ ਕਮਿਊਨਿਟੀ ਦੇ ਲਈ ਬਹੁਤ ਜਿਹੜੇ ਕੰਮ ਕਰਦੇ ਰਹਿੰਦੇ ਆ। ਮੈਂ ਤੁਹਾਨੂੰ ਇਸ ਚੀਜ਼ ਦੀ ਜਿਹੜੀ ਆ ਪੱਕੀ ਗਰੰਟੀ ਦਿੰਦਾ ਵਾਂ। ਕੁਝ ਕੰਮ ਜਿਹੜੇ ਸਾਡੇ ਹੈਗੇ ਆ, ਜਿਹੜੇ ਅਸੀਂ ਪਿੱਛੇ ਕੀਤੇ ਆ, ਉਹ ਇਹ ਆ ਕਿ ਪਿੱਛੇ ਜੇ ਆਪਣੇ ਐਲਏ ਫਾਇਰਸ ਲੱਗੀਆਂ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਪੰਜਾਬੀ ਕਲਚਰਲ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਦਸ ਹਜ਼ਾਰ ਡਾਲਰ ਜਿਹੜਾ ਵਾ ਉਹ ਜਿਹੜੀਆਂ ਆਪਣੀਆਂ ਅੱਗਾਂ ਲੱਗੀਆਂ ਸੀਗੀਆਂ ਉਹਨਾਂ ਨੂੰ ਦਿੱਤਾ। ਉਹ ਤੋਂ ਬਾਅਦ ਜੈਕਾਰਾ ਕਲੱਬ ਵਾਲੇ ਨੈਨਦੀਪ ਨੂੰ ਆਪਾਂ ਸਾਰੇ ਜਾਣਦੇ ਆ, ਉਹ ਬੱਚਿਆਂ ਦੇ ਲਈ ਬਹੁਤ ਐਵੇਂ ਦੇ ਕੰਮ ਕਰਦੇ ਰਹਿੰਦੇ ਆ। ਪੰਜਾਬੀ ਕਲਚਰਲ ਐਸੋਸੀਏਸ਼ਨ ਨੇ ਉਹਨਾਂ ਨੂੰ ਕੋਈ ਤਕਰੀਬਨ ਪੈਂਤੀ ਹਜ਼ਾਰ ਡਾਲਰ ਜਿਹੜਾ ਉਹ ਡੋਨੇਟ ਕੀਤਾ।
ਆਪਣੇ ਹਿਊਸਟਨ ਦੇ ਵਿੱਚ ਹੜ੍ਹ ਆਏ, ਉੱਥੇ ਤਕਰੀਬਨ ਚਾਰ ਜਿਹੜੇ ਤਰਵੰਜਾ ਫੁੱਟ ਟਰੱਕ ਵੱਡੇ ਹੁੰਦੇ ਆ, ਉਹਨਾਂ ਵਿੱਚ ਸਮਾਨ ਭਰ ਕੇ ਉੱਥੇ ਘੱਲਿਆ। ਸਹਾਇਤਾ ਆਰਗੇਨਾਈਜੇਸ਼ਨ ਜਿਹੜੀ ਬੋਲੇ ਆ, ਗੁੰਗੇ ਬੱਚੇ ਆ, ਉਹਨਾਂ ਦੀ ਜਿਹੜੀ ਸਹਾਇਤਾ ਕਰਦੀ ਰਹਿੰਦੀ ਪੰਜਾਬ ਦੇ ਵਿੱਚ, ਤੇ ਪੰਜਾਬੀ ਕਲਚਰਲ ਐਸੋਸੀਏਸ਼ਨ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਸਾਲ ਜਿਹੜਾ ਤਕਰੀਬਨ ਦਸ ਪੰਦਰਾਂ, ਮੈਨੂੰ ਲੱਗਦਾ ਵੀਹ ਹਜ਼ਾਰ ਡਾਲਰ ਤਾਈਂ ਵੀ ਹਰ ਸਾਲ ਉਹਨਾਂ ਦੀ ਮਦਦ ਕਰਦੀ ਆ। ਇਹਦੇ ਨਾਲ ਬਹੁਤ ਬੱਚੇ ਅਸੀਂ ਜਿਹੜੇ ਅਫੋਰਡ ਨਹੀਂ ਕਰ ਸਕਦੇ ਆਪਣੀ ਪੜ੍ਹਾਈ ਨੂੰ ਪੰਜਾਬ ਦੇ ਵਿੱਚ, ਜਿਵੇਂ ਸ਼ਿਗਲੀਗੜ੍ਹ ਪੰਜਾਬੀ ਆ ਰਾਜਸਥਾਨ ਦੇ ਵਿੱਚ, ਅਸੀਂ ਉਹਨਾਂ ਨੂੰ ਬੱਚਿਆਂ ਨੂੰ ਸਪਾਂਸਰ ਕਰਦੇ ਆ, ਗੋਦ ਲੈਂਦੇ ਆ ਤੇ ਉਹਨਾਂ ਨੂੰ ਅਸੀਂ ਤਕਰੀਬਨ ਜਿਹੜੀ ਉਹਨਾਂ ਦੀ ਐਜੂਕੇਸ਼ਨ ਆ ਜਾਂ ਉਹਨਾਂ ਦੀਆਂ ਜਿਹੜੀਆਂ ਸਕੂਲ ਦੇ ਵਿੱਚ ਵਰਦੀਆਂ ਹੁੰਦੀਆਂ ਵਾ, ਉਹਨਾਂ ਵਿੱਚ ਮਦਦ ਕਰਦੇ ਆ। ਸੋ ਇਦਾਂ ਦੇ ਬਹੁਤ ਜਿਹੜੇ ਕੰਮ ਆ, ਕਿਉਂਕਿ ਅਸੀਂ ਨਾਨ ਪ੍ਰੋਫਿਟ ਆ, ਉਹ ਅਸੀਂ ਹਰ ਸਾਲ ਕਰਦੇ ਰਹਿੰਦੇ ਆ। ਸਿਰਫ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਹਾਨੂੰ ਇਸ ਚੀਜ਼ ਲਈ ਮੈਂ ਕਹਿਣ ਆਇਆ ਕਿ ਜੇ ਤੁਸੀਂ ਸਾਡੀ ਮਦਦ ਕਰਦੇ ਹੋ ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਤੁਹਾਡਾ ਹਰ ਇੱਕ ਪੈਸਾ ਜਿਹੜਾ ਅਸੀਂ ਸਹੀ ਢੰਗ ਦੇ ਨਾਲ ਆਪਣੇ ਕੋਲੋਂ ਪਾ ਕੇ ਹਰ ਸਾਲ ਆਪਣੀ ਜੇਬੋਂ ਵੀ ਪਾ ਕੇ, ਤਕਰੀਬਨ ਸਾਡੇ ਜਿਹੜੇ ਤਕਰੀਬਨ ਸੋਲਾਂ ਮੈਂਬਰ ਆ, ਅਸੀਂ ਪੰਜ ਹਜ਼ਾਰ ਡਾਲਰ ਤਕਰੀਬਨ ਹਰ ਸਾਲ ਆਪਣੇ ਪੱਲਿਓਂ ਪਾਉਂਦੇ ਆ ਤੇ ਅਸੀਂ ਉਹ ਪੈਸੇ ਜਿਹੜੇ ਆ ਚੰਗੇ ਕਾਰਜਾਂ ਦੇ ਲਾਉਂਦੇ ਰਹਿੰਦੇ ਆ। ਸੋ ਫਿਰ ਇੱਕ ਵਾਰ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਥੇ ਪੰਜਾਬੀ ਕਲਚਰਲ ਐਸੋਸੀਏਸ਼ਨ ਸੈਂਟਰਲ ਵੈਲੀ ਵਾਲੇ ਇਕੱਠੇ ਹੋ ਕੇ ਕੰਵਰ ਗਰੇਵਾਲ ਜੀ ਦਾ ਜਿਹੜਾ ਸ਼ੋਅ ਕਰਾ ਰਹੇ ਹਾਂ ਤੇ ਸਾਰਿਆਂ ਨੂੰ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਕਲਚਰ ਨਾਲ ਸੰਬੰਧ ਆ ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਵੀ ਹਰ ਸਾਲ ਕੋਈ ਨਾ ਕੋਈ ਐਵੇਂ ਦਾ ਸਿੰਗਰ ਜਿਹੜਾ ਪੰਜਾਬ ਤੋਂ ਲੈ ਕੇ ਆਈਏ।
ਸ਼ੋਅ ਦੀ ਸ਼ੁਰੂਆਤ ਓਲਡ ਸਕੂਲ ਭੰਗੜਾ ਅਕੈਡਮੀ ਦੇ ਬੱਚਿਆਂ ਦੇ ਭੰਗੜੇ ਦੇ ਨਾਲ ਹੋਈ, ਜਿਸ ਨੇ ਦਰਸ਼ਕਾਂ ਤੋਂ ਖੂਬ ਵਾਹੋਵਾਹੀ ਖੱਟੀ। ਜਿਸ ਤੋਂ ਬਾਅਦ ਉੱਭਰਦੇ ਗਾਇਕ ਅਨਮੋਲ ਵਿਰਕ ਨੇ ਆਪਣੇ ਸੁਰੀਲੇ ਗੀਤ ਵੀਰ ਮੇਰਿਆ ਜੁਗਨੀ ਜੀ ਨਾਲ ਸੰਗੀਤਕ ਮਾਹੌਲ ਬਣਾਇਆ।
ਪਾਣੀ ਦੇ ਹਰ ਰੰਗੇ ਹਰ ਜਾਈ ਹੂ, ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅੱਗੇ ਚਿੱਠੀਆਂ ਦੀ ਲਾਈ ਵੀਰ ਮੇਰਿਆ ਜੁਗਨੀ ਜੀ, ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਨਬੀ ਪਾਕ ਦੀ ਜੁਗਨੀ ਜੀ, ਇਹ ਮੌਲਾ ਅਲੀ ਵਾਲੀ ਜੁਗਨੀ ਜੀ, ਇਹ ਖਾਲਸਾ ਦੀ।
ਇਸ ਤੋਂ ਬਾਅਦ ਮੰਚ ਤੇ ਆਏ ਹਰਮਨ ਪਿਆਰੇ ਗਾਇਕ ਕੰਵਰ ਗਰੇਵਾਲ, ਜਿਨ੍ਹਾਂ ਨੇ ਆਪਣੇ ਨਵੇਂ ਅਤੇ ਪੁਰਾਣੇ ਗੀਤਾਂ ਦੀ ਐਸੀ ਸ਼ੈਬਰ ਲਾਈ ਕਿ ਦਰਸ਼ਕ ਤਾੜੀਆਂ ਮਾਰਦੇ ਝੂਮਣ ਦੇ ਲਈ ਮਜਬੂਰ ਹੋ ਗਏ। ਉਹ ਦਰਸ਼ਕਾਂ ਦੇ ਵਿਚਕਾਰ ਆ ਕੇ ਗਾਉਂਦੇ ਰਹੇ, ਜਿਸ ਨਾਲ ਪੂਰਾ ਮਾਹੌਲ ਬਣ ਗਿਆ। ਖਾਸ ਕਰਕੇ ਤੂੰਬੇ ਦੀਆਂ ਤਰਜ਼ਾਂ ਨੇ ਲੋਕਾਂ ਨੂੰ ਰੂਹਾਨੀ ਅਨੁਭਵ ਦੇ ਨਾਲ ਜੋੜਿਆ।
ਭੱਜੀ ਫਿਰਦੀ ਫਕੀਰਾਂ ਪਿੱਛੇ ਮਾਇਆ।
ਫਕੀਰ ਭੱਜੇ ਰੱਬ ਦੇ ਪਿੱਛੇ, ਭੱਜੀ ਫਿਰਦੀ ਫਕੀਰਾਂ ਪਿੱਛੇ ਮਾਇਆ ਟਿੱਕਾ ਦੋ ਲੈ ਲਈ, ਜਿੱਥੇ ਚੱਲੂੰਗੀ ਨਾਲ ਤੇਰੇ
ਦੋ ਲੈ ਲਈ, ਚੱਲਣਾ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਫਕਰਾਂ ਨੇ ਸਭ ਰੱਬ ਤੇ ਛੱਡਿਆ, ਨਾ ਫਿਕਰ ਨਾ ਫਾਕਾ। ਨੱਚ ਕੇ ਯਾਰ ਬਣਾ ਕੇ ਤੁਰ ਗਏ ਤੇ ਲੋਕੀ ਕਹਿਣ ਸਿਆਪਾ। ਸਾਡੇ ਵਾਲੀ ਤੈਨੂੰ ਨਹੀਂ ਉਹ ਚੱਲਣੀ, ਸਾਡੇ ਵਾਲੀ ਤੈਨੂੰ ਨਹੀਂ ਉਹ ਚੱਲਣੀ, ਚਾਹੇ ਖਾਲੀ ਕਰਦੇ ਪੀ ਪੀ ਠੇਕੇ। ਤੜਪਨੇ ਤੇ ਮੇਰੇ ਨਾਲ ਤੇ ਫਿਰ ਤੁਮ ਹੱਸੋਗੇ, कभी दिल किसी से लगा कर तो देखो। ਜੋੜਿਆ ਜੋੜ ਤੇ ਕਈ ਕਰੋੜ ਲਏ, ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਹਾਂ ਤੇ ਭੱਜਦਾ ਭੱਜਦਾ ਭੁੱਲ ਮੈਂ ਬੈਠਾ। ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ, ਉਹਨੇ ਪਰੇ ਵਗਾ ਕੇ ਮਾਰੀ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਕੱਲਾ ਕੱਲਾ ਯਾਰ ਸੀ ਮੇਰਾ, ਸੱਚ ਜਾਣੀ ਸੰਸਾਰ ਸੀ ਮੇਰਾ। ਉਹ ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਮੈਨੂੰ ਹੀ ਨਹੀਂ ਲਾਂਬੂ ਲਾਣਾ। ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਉਹ ਜਿਹੜਾ ਨਾਲ ਨਹੀਂ ਜਾਣਾ, ਨਾਲ ਨਹੀਂ ਜਾਣਾ।
ਲਗਾਤਾਰ ਢਾਈ ਤੋਂ ਤਿੰਨ ਘੰਟਿਆਂ ਤੱਕ ਕੰਵਰ ਗਰੇਵਾਲ ਨੇ ਗਾਇਕੀ ਦਾ ਜਾਦੂ ਬਖੇਰਿਆ ਅਤੇ ਅਖੀਰ ਦੇ ਵਿੱਚ ਇਹ ਪ੍ਰੋਗਰਾਮ ਦਰਸ਼ਕਾਂ ਦੇ ਦਿਲਾਂ ਤੇ ਅਮਿੱਟ ਛਾਪ ਛੱਡਦਾ ਕਾਮਯਾਬੀ ਦੇ ਨਾਲ ਸਮਾਪਤ ਹੋਇਆ। ਫਰਿਜ਼ਨੋ ਤੋਂ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।